ਇਹ ਸਾਮੀਆਂ ਨਾਂ ਦੀ ਲੜਕੀ ਹੈ ਜੋੜਾਫਾਟਕ ਦਸ਼ੇਸ਼ ਨਗਰ ਰਹਿਣ ਵਾਲੀ ਹੈ ਇਹਦਾ ਮੁੰਡਾ ਆਪਣਾ ਜੈਪਾਲ ਪੁੱਤਰ ਰਜਪਾਲ ਸਿੰਘ ਪਿੰਡ ਬਾਲੇ ਚੱਕ ਦਾ ਇਹਦੇ ਨਾਲ ਫੇਰ ਹੋ ਗਿਆ ਸੀ ਇਹ ਫੇਰ ਤੋਂ ਚਲੋ ਉਹਨਾਂ ਦਾ ਪਹਿਲਾਂ ਹੋਟਲ ਚ ਲੈ ਕੇ ਨੂੰ ਜਾਂਦਾ ਰਿਹਾ ਕੁੜੀ ਨੂੰ ਬਾਅਦ ਚ ਉਹਨਾਂ ਦੇ ਕੋਲੋਂ ਇਹਨਾਂ ਨੇ ਇੱਕ ਸਟੇਜ ਦਿੱਤੀ ਇਹਨਾਂ ਨੇ ਮੇਰੀ 3-4 ਚੋ 24 ਨੂੰ ਇਦਾਂ ਇਹਨਾਂ ਦੇ ਘਰਾਂ ਨੇ ਬਿਆਨ ਦਰਜ ਕਰਾਇਆ ਮਾਂ ਨੇ ਕੁੜੀ ਜੀ ਨੇ ਕਿ ਮੇਰੀ ਲੜਕੀ ਨੂੰ ਇਦਾਂ ਜ਼ਿਆਦਾ ਝਾਂਸਾ ਦੇ ਕੇ ਉਰ ਲਾ ਕੇ ਲੈ ਗਿਆ ਜਿਸ ਤਰ੍ਹਾਂ ਤਾਂ ਅਸੀਂ ਪਰਚਾ ਦਰਜ ਕਰਕੇ ਇਹਨੂੰ ਮੁੰਡੇ ਨੂੰ ਜੈਪਾਲ ਪੁੱਤਰ ਰਜਪਾਲ ਸਿੰਘ ਨੂੰ ਅਰੈਸਟ ਕੀਤਾ ਗਿਆ ਵਾ ਇਹ ਸਾਮੀਆਂ ਨਾਂ ਦੀ ਲੜਕੀ ਹੈ ਜੋੜਾ ਫਾਟਕ ਦਸ਼ਮੇਸ਼ ਨਗਰ ਰਹਿਣ ਵਾਲੀ ਹੈ ਇਹਦਾ ਮੁੰਡਾ ਆਪਣਾ ਜੈਪਾਲ ਪੁੱਤਰ ਰਜ ਰਜਪਾਲ ਸਿੰਘ ਪਿੰਡ ਬਾਲੇ ਚੱਕ ਦਾ ਇਹਦੇ ਨਾਲ ਫੇਰ ਹੋ ਗਿਆ ਇਹ ਫੇਰ ਤੋਂ ਚਲੋ ਇਹਨਾਂ ਦਾ ਪਹਿਲਾਂ ਹੋਟਲ ਚ ਲੈ ਕੇ ਨੂੰ ਜਾਂਦਾ ਰਿਹਾ ਕੁੜੀ ਨੂੰ ਬਾਤਨ ਹੱਡੇ ਕੋ ਨੂੰ ਇਹਨਾਂ ਨੇ ਸਟੇਟ ਦਿੱਤੀ ਇਹਨਾਂ ਨੇ ਮੇਰੀ 3 4 24 ਨੂੰ ਇਦਾਂ ਇਹਨਾਂ ਦੇ ਘਰ ਵਾਲਿਆਂ ਬਿਆਨ ਦਰਜ ਕਰਾਇਆ ਮਾਂ ਨੇ ਕੁੜੀ ਜੀ ਨੇ ਕਿ ਮੇਰੀ ਲੜਕੀ ਨੂੰ ਇਦਾਂ ਬਰਾਦਾ ਝਾਂਸਾ ਦੇ ਕੇ ਉਹ ਲਾ ਕੇ ਲੈ ਗਿਆ ਜਿਸ ਤਰ੍ਹਾਂ ਤਾਂ ਅਸੀਂ ਪਰਚਾ ਦਰਜ ਕਰਕੇ ਇਹਨੂੰ ਮੁੰਡੇ ਨੂੰ ਜੈਪਾਲ ਪੁੱਤਰ ਰਸਪਾਲ ਸਿੰਘ ਨੂੰ ਅਰੈਸਟ ਕੀਤਾ ਗਿਆ ਵਾ ਤੇ ਕੁੜੀ ਦੇ 164 ਦੇ ਬਿਆਨ ਕਰਾਇਆ ਗਿਆ 164 ਦੇ ਬਿਆਨਾਂ ਤੋਂ ਜਿਹੜਾ ਜੁਰਮ 376 ਪੋਸਟਕਡ ਦਾ ਵੱਧਾ ਜੁਰਮ ਕਰਕੇ ਦੋਸ਼ੀ ਦੀ ਗ੍ਰਿਫਤਾਰੀ ਕੀਤੀ ਸਰ ਕਿਹੜੀ ਕਿਹੜੀ ਧਾਰਾ ਲੱਗੀ ਇਹਦੇ ਵਿੱਚ 376 ਤੇ 6 ਪੋਸਟਕਡ 363 363 ਆਈਪੀਸੀ ਤਹਿਤ ਪੋਰਚਾ ਦਰਜ ਕੀਤਾ ਇਹਨਾਂ ਦੀ ਉਮਰ ਕਿੰਨੀ ਸੀ ਇਹ ਵੀ ਕੁੜੀ ਦੀ ਉਮਰ 14.5 ਸਾਲ ਦਾ ਕਰੀਬ ਹੈਗੀ ਆ ਜਿੱਦਾਂ ਕਿ ਅਸੀਂ ਬਾਕੀ ਡਾਕ ਦਾ ਸਕੂਲ ਤੋਂ ਰਿਕਾਰਡ ਹੰਕਲ ਕਰਦਾ ਹੈ ਮੁੰਡੇ ਦੀ ਉਮਰ ਮੁੰਡੇ ਦੀ ਉਮਰ 19 ਸਾਲ ਦੇ ਕਰੀਬ ਹੈ ਸਿਰਫ ਕੋਈ ਗੈਰੇਜ ਦੀ ਮੁੰਡੇ ਨਾਲ ਪਹਿਲਾਂ ਵੀ ਰਾਇਦਮਾ 30000 ਦੇ ਵਾਹਿਆ ਸੀ ਇਹਨਾਂ ਨੇ ਆਫਸਰ ਚ ਬਾਰ ਬਾਰ ਕੋ ਕੀਤਾ ਹੋਵੇ ਕੀਤਾ ਹੋਵੇ ਵਜੇ ਪਰ ਤਫਤੀਸ਼ ਜਾਰੀ ਹੈ ਤਫਤੀਸ਼ ਸਾਰੇ ਤਪਨੇ ਆਵਾਂਗੇ ਜੀ ਇਹ ਸਾਮੀਆਂ ਨਾਂ ਦੀ ਲੜਕੀ ਹੈ ਜੋੜਾ ਫਾਟਕ ਦਸ਼ੇਸ਼ ਨਗਰ ਰਹਿਣ ਵਾਲੀ ਹੈ ਇਹਦਾ ਮੁੰਡਾ ਆਪਣਾ ਜੈਪਾਲ ਪੁੱਤਰ ਰਜ ਰਜਪਾਲ ਸਿੰਘ ਪਿੰਡ ਬਾਲੇ ਚੱਕ ਦਾ ਇਹਦੇ ਨਾਲ ਫੇਰ ਹੋ ਗਿਆ ਸੀ ਇਹ ਫੇਰ ਤੋਂ ਚਲੋ ਇਹਨਾਂ ਦਾ ਪਹਿਲਾਂ ਹੋਟਲ ਚ ਲੈ ਕੇ ਨੂੰ ਜਾਂਦਾ ਰਿਹਾ ਕੁੜੀ ਨੂੰ ਬਾਅਦ ਚ ਸਾਡੇ ਕੋਲੋਂ ਇਹਨਾਂ ਤੇ ਇੱਕ ਸ਼ਿਕਾਇਤ ਦਿੱਤੀ ਇਹਨਾਂ ਨੇ ਮੇਰੀ 3 4 24 ਨੂੰ ਇਦਾਂ ਇਹਨਾਂ ਦੇ ਘਰਾਂ ਲੈ ਬਿਆਨ ਦਰਜ ਕਰਾਇਆ ਮਾਂ ਨੇ ਕੁੜੀ ਜੀ ਨੇ ਕਿ ਮੇਰੀ ਲੜਕੀ ਨੂੰ ਇਦਾਂ ਜ਼ਿਆਦਾ ਘਾਸਾਂ ਦੇ ਕੇ ਉਹ ਲਾ ਕੇ ਲੈ ਗਿਆ ਜਿਸ ਤਰ੍ਹਾਂ ਤਾਂ ਅਸੀਂ ਪਰਚਾ ਦਰਜ ਕਰਕੇ ਇਹਨੂੰ ਮੁੰਡੇ ਨੂੰ ਜੈਪਾਲ ਪੁੱਤਰ ਰਸਪਾਲ ਸਿੰਘ ਨੂੰ ਰੈਸਟ ਕੀਤਾ ਗਿਆ ਵਾ ਤੇ ਕੁੜੀ ਦੇ 164 ਦੇ ਬਿਆਨ ਕਰਾਏ ਗਏ 164 ਦੇ ਬਿਆਨਾਂ ਤੋਂ ਜਿਹੜਾ ਜੁਰਮ 375 ਪੋਸਟਰ ਦਾ ਵੱਧਾ ਜੁਰਮ ਕਰਕੇ ਦੋਸ਼ੀ ਦੀ ਗ੍ਰਫਤਾਰੀ ਕੀਤੀ ਗਈ ਤਕਰੀਬੀ ਕਿਤੇ ਤਰਵਦੀ ਇਹਦੇ ਵਿੱਚ 376 ਤੇ 6 ਪੋਜ਼ਿਟਿਵ ਵੈਕਟ 363 368 ਆਈਪੀਸੀ ਤਹਿਤ ਪਰਚਾ ਦਰਜ ਕੀਤਾ ਗਿਆ ਇਹਨਾਂ ਦੀ ਉਮਰ ਕਿੰਨੀ ਸੀ ਇਹ ਵੀ ਕੁੜੀ ਦੀ ਉਮਰ 14.5 ਸਾਲ ਦੇ ਕਰੀਬ ਹੈਗੀ ਆ ਜਿੱਦਾਂ ਕਿ ਅਸੀਂ ਬਾਕੀ ਲੋਗ ਦਾ ਸਕੂਲ ਤੋਂ ਰਿਕਾਰਡ ਹੰਕੜ ਕਰਾ ਪਏ ਮੁੰਡੇ ਦੀ ਉਮਰ ਮੁੰਡੇ ਦੀ ਉਮਰ 19 ਸਾਲ ਦੇ ਕਰੀਬ ਹੈ ਸਰ ਕੋਈ ਗੈਰ ਹੈ ਜੀ ਮੁੰਡੇ ਨਾਲ ਪਹਿਲਾਂ ਵੀ ਰਾਈਡਾਮਾ 30000 ਦੇ ਹੋਇਆ ਸੀ ਇਹ ਇਹਨਾਂ ਨੇ ਆਪਸ ਵਿੱਚ ਬਾਰ ਬਾਰ ਕੋ ਕੀਤਾ ਹੋਵੇ ਕੀਤਾ ਹੋਵੇ ਵਜੇ ਪਰ ਤਫਤੀਸ਼ ਚੱਲ ਰਹੀ ਹੈ ਅਸੀਂ ਤਫਤੀਸ਼ ਸਾਰੇ ਤਪਨੇ ਆਵਾਂਗੇ